ਅਸੀਂ ਸਾਰੇ ਜਿੰਨੇ ਵੀ ਸਾਡੀ ਟੀਮ ਆ ਓਬੈਸੀ ਦੀ ਟੀਮ ਫੰਗਸ ਪਾਰਟੀ ਦੀ ਟੀਮ ਸਾਡੇ ਸੀਨੀਅਰ ਕੁਮਿੰਦਰ ਸਿੰਘ ਬੈਂਸੇ ਅਸੀਂ ਇਹਨਾਂ ਦੇ ਅੱਗੇ ਬੇਨਤੀ ਵੀ ਕਰਨ ਆਏ ਆ ਔਰ ਇਹਨਾਂ ਦਾ ਹਾਲ ਚਾਲ ਪੁੱਛਣ ਆਏ ਅੱਜ ਵੀ ਇਹ ਜਲਦੀ ਆਪ ਜੀ ਠੀਕ ਹੋ ਜਾਣ ਆਉਣ ਵਾਲੇ ਜਿਹੜੇ ਲੈਕਚਰ ਆ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣੇ ਏ ਅਸੀਂ ਤੇਹੀ ਪਰਮਾਤਮਾ ਅਗੇ ਅਰਦਾਸ ਕਰਦੇ ਆ ਔਰ ਵਾਹਿਗੁਰੂ ਅਗੇ ਵੀ ਅਰਦਾਸ ਕਰਦੇ ਆ ਵੀ ਚਲੋ ਜਲਦੀ ਠੀਕ ਹੋ ਕੇ ਸਾਡੇ ਚ ਸ਼ਾਮਲ ਹੋ ਜਾਣ ਔਰ ਸਾਡੇ ਸਾਰੇ ਟੀਮ ਦਾ ਮਨ ਬਧਾਣਾ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਬੈਡਰ ਉਹ ਜਿੱਥੇ ਕਾਂਗਰਸ ਪਾਰਟੀ ਦੇ OBC ਵਿੰਗ ਵੱਲੋਂ ਸਰਪੁਰਵੰਤ ਸਿੰਘ ਜੀ ਨੂੰ ਜਿਹੜੇ ਕਿ ਛੇਦੀ ਪਰਿਵਾਰ ਨਾਲ ਤਾਲੁਕ ਰੱਖਦੇ ਐ ਉਹਨਾਂ ਨੂੰ ਪੰਜਾਬ ਦਾ OBC ਵਿੰਗ ਦਾ ਸੈਕਟਰੀ ਲਾਇਆ ਗਿਆ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇਹਨਾਂ ਦੇ ਭਾਵੇਂ ਐਕਸੀਡੈਂਟ 'ਚ ਸੱਟ ਲੱਗੀ ਸੀ ਪਰ ਇਹ ਮੰਜੇ ਤੇ ਬੈਠੇ ਵੀ ਇਹਨਾਂ ਨੇ ਪਾਰਟੀ ਦਾ ਬਹੁਤ ਜ਼ਿਆਦਾ ਕੰਮ ਕੀਤਾ ਤੇ ਹੁਣ ਗੁਰੂ ਦੀ ਕਿਰਪਾ ਕੀ ਆ ਤੰਦਰੁਸਤ ਇਹਨਾਂ ਨੇ ਪੰਜ ਚਾਰ ਦਿਨ ਚ ਪਲਸਟਰ ਖੁੱਲ ਜਾਣਾ ਤੇ ਤੰਦਰੁਸਤ ਆ ਬਿਲਕੁਲ ਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਇਹ ਕੰਮ ਕਰਨਗੇ ਮੈਨੂੰ ਇਸ ਗੱਲ ਦਾ ਭਰੋਸਾ ਹੈ ਕਿ ਇਹਨਾਂ ਨੇ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਆਪਣੀਆਂ ਗਤੀਵਿਧੀਆਂ ਆਪਣੇ ਕਲਮ ਇਹਨਾਂ ਨੇ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਵੱਤਾਂ ਚ ਲਿਆਂਦੀ ਹੈ ਤੇ ਹੁਣ ਵੀ ਸਾਨੂੰ ਸਾਰਿਆਂ ਨੂੰ ਕਲੇਰ ਸਾਹਿਬ ਆਏ ਸਾਰਾ OBC ਵਿੰਗ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹਲਕਾ ਦੱਖਣੀ ਵਿੱਚ ਸਾਰੀਆਂ ਭੈਣਾਂ ਮਨਜੀਤ ਕੌਰ, ਪ੍ਰਵੰਦਨ ਸਾਹਿਬ, ਸਿੱਧੂ ਸਾਹਿਬ ਸਾਰੇ ਮੇਰੇ ਭੈਣ ਭਰਾ ਅੱਜ ਸਰ ਪ੍ਰਵੰਦਨ ਸਿੰਘ ਨਾਲ ਖੁਸ਼ੀ ਦੇ ਪਲਾਂ ਸੀ ਸਾਂਝੇ ਕਰਨ ਲਈ ਆਏ ਆਂ। ਗੁਰੂ ਰਹਿਮਤ ਕਰੇ ਸਰ ਪ੍ਰਵੰਦਨ ਸਿੰਘ ਜੀ ਸੇਤ ਯਾਬ ਹੋ ਕੇ ਆਪਣੀ ਡਿਊਟੀ ਨਿਭਾਉਣ ਦੇ ਕਾਬਿਲ ਹੋ ਜਾਣਗੇ ਦੋ ਚਾਰ ਦਿਨਾਂ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।